ਸਾਰੇ ਕੈਰ ਨਹੀਂ ਹੁੰਦੇ, ਝੂਠ ਬੋਲਣ ਵਾਲੇ ਸਾਰੇ ਕੈਰ ਨਹੀਂ ਹੁੰਦੇ, ਇੱਥੇ ਖੜਨ ਵਾਲੇ ਸਾਰੇ ਸ਼ਾਇਰ ਨਹੀਂ ਹੁੰਦੇ, ਇੱਥੇ ਖੜਨ ਵਾਲੇ ਸਾਰੇ ਸ਼ਾਇਰ ਨਹੀਂ ਹੁੰਦੇ। ਪੇਸ਼ ਹੈ ਜੀ ਛੋਟੀ ਜਿਹੀ ਨਜ਼ਮ, ਸਾਡੀ ਖਾਸੀਅਤ। ਬੜੀ ਜਿੱਦੀ ਸੁਭਾਅ ਦੇ ਮਾਲਕ ਅਸੀਂ, ਬੜੇ ਜਿੱਦੀ ਸੁਭਾਅ ਦੇ ਮਾਲਕ ਅਸੀਂ, ਆਪਣੇ ਆਪ ਤੋਂ ਤਾਂ ਹਰਨਾ ਨਹੀਂ, ਆਪਣੇ ਆਪ ਤੋਂ ਤਾਂ ਹਰਨਾ ਨਹੀਂ। ਲੋਕੀ ਕਹਿਣ ਜੋ ਕਹਿਣਾ ਸਾਨੂੰ, ਕਿਸੇ ਦਾ ਮਾੜਾ ਆਪਾਂ ਕਰਨਾ ਨਹੀਂ, ਕਿਸੇ ਦਾ ਮਾੜਾ ਆਪਾਂ ਕਰਨਾ ਨਹੀਂ। ਉਹ ਭੁੱਲ ਜਾਣ ਜਿਹੜੇ ਸੋਚਦੇ ਨੇ, ਉਹ ਭੁੱਲ ਜਾਣ ਜਿਹੜੇ ਸੋਚਦੇ ਨੇ, ਉਹਨਾਂ ਬਿਨਾਂ ਵੀ ਮੈਂ ਮਰਨਾ ਨਹੀਂ, ਉਹਨਾਂ ਬਿਨਾਂ ਵੀ ਮੈਂ ਮਰਨਾ ਨਹੀਂ। ਸਹੀ ਚੱਲਣਾ ਜਿੰਨਾ ਚਿਰ ਜ਼ਿੰਦਗੀ ਹੈ, ਸਹੀ ਚੱਲਣਾ ਜਿੰਨਾ ਚਿਰ ਜ਼ਿੰਦਗੀ ਹੈ, ਪੁੱਠੇ ਪੈਰ ਪੁੱਠੇ ਰਾਹ ਪੈਰ ਕਦੇ ਧਰਨਾ ਨਹੀਂ। ਹੈ ਪਿਆਰ ਦੇਸ਼ ਪੰਜਾਬ ਨਾਲ ਅਥਾਹ ਮੇਰਾ, ਇਹਦੇ ਬਾਰੇ ਬੁਰਾ ਕੁਝ ਮੈਂ ਜਰਨਾ ਨਹੀਂ। ਪੜ੍ਹਾਂ ਅੰਗਰੇਜ਼ੀ ਵੀ ਪੰਜਾਬੀ ਦੀ ਕਰਾਂ ਸੇਵਾ, ਪੜ੍ਹਾਂ ਅੰਗਰੇਜ਼ੀ ਵੀ ਪੰਜਾਬੀ ਦੀ ਕਰਾਂ ਸੇਵਾ, ਸੁਣ ਗੁਲਾਮੀ ਕਿਸੇ ਦੀ ਮੈਂ ਕਰਨੀ ਨਹੀਂ। ਦਿਲ ਦੇ ਅੰਦਰ ਤੋਂ ਉੱਠਦੀ ਹੂਕ ਮੇਰੇ, ਇਹ ਸਾਹ ਜਰਦਿਆਂ ਤੱਕ ਮਰਨੀ ਨਹੀਂ। ਪੜ੍ਹ ਸਾਹਿਤ ਭੁੱਖ ਮੇਰੀ ਸ਼ਾਂਤ ਹੋਵੇ, ਨਾ ਪੜ੍ਹਾਂ ਤਾਂ ਇਹ ਭਰਦੀ ਨਹੀਂ। ਦੇਖੀਂ ਮਾਣ ਕਰੇਗਾ ਰੂੜੇ ਕੇ ਕਲਾਂ ਪਿੰਡ ਮੇਰਾ, ਮੰਜ਼ਿਲ ਪਾਉਣ ਤੋਂ ਪਹਿਲਾਂ ਨਾਸ ਮਰਦੀ ਨਹੀਂ, ਮੰਜ਼ਿਲ ਪਾਉਣ ਤੋਂ ਪਹਿਲਾਂ ਨਾਸ ਮਰਦੀ ਨਹੀਂ। ਧੰਨਵਾਦ।
ਹਰਫ਼ਾਂ ਦੀ ਲੋਅ ਪੰਜਾਬੀ ਸਾਹਿਤਿਕ ਸੱਥ ਵੱਲੋਂ ਅੱਜ ਦੂਸਰੇ ਸਾਹਿਤਿਕ ਸੰਮੇਲਨ ਵਿੱਚ ਕਵਿੱਤਰੀ ਨਾਜ਼ਮਾ ਖਾਤੂਨ ਨਾਜ਼ ਜੀ ਦਾ ਕਾਵਿ ਸੰਗ੍ਰਹਿ ਸਮੁੰਦਰਾਂ ਨਾਲ ਟੱਕਰ ਲੋਕ ਅਰਪਣ ਕੀਤਾ ਗਿਆ। ਸੁਖਮਿੰਦਰ ਸਿੰਘ ਚੱਠਾ ਜੀ ਮੁੱਖ ਮਹਿਮਾਨ ਸਮੇਤ ਪ੍ਰਧਾਨਗੀ ਮੰਡਲ 'ਚ ਪੰਜਾਬੀ ਸਾਹਿਤਕਾਰ ਮੂਲ ਚੰਦ ਸ਼ਰਮਾ ਜੀ, ਰਵੀਨਾ ਖਾਨ ਮੀਰ, ਪ੍ਰਧਾਨ ਆਲ ਇੰਡੀਆ ਵੂਮਨ ਕਾਫਲੇ ਮੀਰ, ਜਸਵਿੰਦਰ ਪੰਜਾਬੀ ਜੀ ਮੁਰਗਾਬੀਆਂ ਵਾਲੇ, ਲਖਵਿੰਦਰ ਕੌਰ ਪਿੰਕੀ ਅਤੇ ਸਰਬਜੀਤ ਕੌਰ ਸਹੋਤਾ ਜੀ,
ਡਾਕਟਰ ਹਰੀਸ਼ ਗਰੋਵਰ ਅਤੇ ਸੱਥ ਦੇ ਕਮੇਟੀ ਮੈਂਬਰ ਵੀ ਹਾਜ਼ਰ ਹਨ।
ਤਾਲੀਆਂ ਦੀ ਗੂੰਜ ਵਿੱਚ ਕਾਵਿ ਸੰਗ੍ਰਹਿ ਲੋਕ ਅਰਪਣ ਕੀਤਾ ਗਿਆ।